अति बच्चे, बच्चे दी पाल शुरू कर देती। कादिया पुलिस ने बच्चे ने एक घंटे के अंदर ही लूह हस्पता चुंक तो लग के वारसा के हवाले किया दरअसल बच्चा, बच्चा स्कूल तो नजर बचा, बचा के बाहर निकल आया ते बाजार वाल निकल गया सी अते चौंक विच इकला कुम्दा पुलिस कर्मचारी नहीं मिलिया तो पुलिस कर्मचारी उसने थाने ले पुलिस की इस सफलता ने परिवार ने पुलिस का धन्यवाद किया ਡਾਊਨਲੋਡ ਲਿੰਕ ਉਹ ਵਾਲੇ ਘਰੇ ਮੇਰੇ ਬੇਟਾ ਸਾਫ ਕਰੇ ਜਿਸ ਤੋਂ ਬੱਚਾ ਜਿਆਦਾ ਦਿਮਾਗ ਲੱਗਦਾ ਨਹੀਂ ਉਹ ਲੋਕ ਉਹ ਦਿਮਾਗ ਨਹੀਂ ਕਿ ਇਹ ਨੂੰ ਲਾਉਂਦਾ ਰਹੇ ਕਿ ਦੋਨੇ ਦੇ ਘਰ ਮਤੇ ਗਏ ਜਿੰਦਾ ਕਿ ਮੈਂ ਟੇਬਲ ਸਾਫ ਕਰਾਂਗੀ ਤੇ ਬੱਚਾ ਜਿੰਦਰ ਸਿੰਘ ਨਾਂ ਇਹ ਮੇਰਾ ਕੱਢਣਾ ਹੈ ਉਹ ਇਜੀ ਕਿ ਇਹ ਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਢੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਣ ਨਹੀਂ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਿਸ ਕੜੀ ਸਟਡੀ ਵਿੱਚ ਸੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸਦਿਆ ਕੀ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਆਣੇਗਾ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪਿਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਗਰ ਤਕਨਾਈਕ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਹੀ ਭੱਜ ਗਿਆ ਜੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਹ ਤੋਂ ਕਾਨਿਆਲ ਚੌਂਕ ਤੋਂ ਮਿਲਿਆ ਜੀ ਤੁਹਾਨੂੰ ਸੁਝਾਇਆ ਇਹਨਾਂ ਦੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਬੱਚੇ ਨੂੰ ਸਕੂਲ ਵਾਲਾ ਨੂੰ ਇਹ ਹੀ ਆ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂ ਜੀ ਧਿਆਨ ਰੱਖੋ ਉਹਨਾਂ ਦਾ ਹਾਂ ਜੀ ਬਦਹਾ ਸੌ ਸਕਦਾ ਹੈ ला प्रोवाइड ਨਾਲ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫਿਰ ਬੱਚਾ خراب ਦਵਾ ਮਿਲਣ